ਲੈ ਚਾਹ ਆ ਗਈ ਯਾਰ।
ਲਿਆ ਵੀ, ਕਿਵੇਂ ਆਇਆ?
ਜਿੰਨਾ ਤੇਰੇ ਬਾਰੇ ਸੁਣਿਆ ਨਾ, ਐਨ ਬੈਨ ਉਵੇਂ ਹੀ ਆ ਤੂੰ। ਗੱਲਬਾਤ ਆ ਤੇਰੀ ਯਾਰ।
ਮੁੱਦੇ ਦੀ ਗੱਲ ਕਰ ਯਾਰ।
ਕੋਈ ਨਹੀਂ ਛੋਟੇ ਵੀਰ, ਮੁੱਦੇ ਦੀ ਗੱਲ ਵੀ ਕਰ ਲੈਨੇ ਆ। ਤਾਏ ਹਾਕਮ ਨੇ ਸ਼ਬਾਸ਼ੀ ਭੇਜੀ ਆ, ਕਹਿੰਦਾ ਮੁੰਡੇ ਨੂੰ ਮਿਲ ਕੇ ਆ ਜਿਹਨੇ ਕਾਲਜ 'ਚ ਚਿੱਟੇ ਤੇ ਤਸਕਰਾਂ ਦੇ ਤਣੇ ਕੱਸਤੇ। ਸਵਾਦ ਲਿਆ ਤਾ ਯਾਰ, ਬੜਾ ਵਧੀਆ ਕੰਮ ਕਰ ਰਿਹਾ ਤੂੰ, ਸ਼ਾਬਾਸ਼। ਜੇ ਸਾਡੀ ਕਦੇ ਲੋੜ ਹੋਵੇ ਤਾਂ ਦੱਸੀ।
ਲੋੜ ਪੈਣ ਤੇ ਖੜਨ ਨੂੰ ਮੇਰੇ ਯਾਰ ਹੈਗੇ ਐ।
ਮੈਂ ਨਾਰੇ ਮਾਰਨ ਵਾਲਿਆਂ ਚੋਂ ਨਹੀਂ, ਵਰਦੀਆਂ 'ਚ ਹਿੱਕ ਡਾ ਕੇ ਖੜਨ ਵਾਲਿਆਂ ਚੋਂ ਆ।
ਗੱਲਾਂ ਕਰਨੀਆਂ ਸੌਖੀਆਂ, ਸਾਡੇ ਨਾਲ ਯਾਰੀ ਲਾ ਕੇ ਸੂਈ ਵਾਲੇ ਨੱਕੇ ਚੋਂ ਲੰਘਣਾ ਪੈਣਾ।
ਲੰਘ ਜਾਂਗੇ।
ਦੇਖ ਲਾ, ਮੌਕੇ ਤੇ ਮੋਕ ਨਾ ਮਾਰ ਜੀ।
ਜੇ ਮੋਕ ਮਾਰੀ ਤਾਂ ਗੋਲੀ ਮਾਰਦੀ।
ਮੈਨੂੰ ਲੱਗਦਾ ਕਾਲਜ ਦੇ ਗ੍ਰੇਡ ਵੱਧ ਗਏ, ਜਿਹੜਾ ਇਨ ਹਾਊਸ ਗੁੰਡਿਆਂ ਦਾ ਸਾਥ ਦੇਣ ਆਊਟਸਾਈਡਰ ਵੀ ਆਉਣ ਲੱਗ ਗਏ। ਸਾਡਾ ਕਾਲਜ ਪੜ੍ਹਾਈ ਕਰਨ ਲਈ ਬਣਿਆ ਹੈ, ਗੁੰਡਾਗਰਦੀ ਕਰਨ ਲਈ ਨਹੀਂ। ਲੱਗਦਾ ਸਾਡੇ ਪ੍ਰਧਾਨ ਸਾਹਿਬ ਨੇ ਐਡਮਿਸ਼ਨ ਗੁੰਡਾਗਰਦੀ ਕਰਨ ਲਈ ਲਈ ਹੈ। ਜੇ ਤੁਹਾਨੂੰ ਇਹ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਨ ਤਾਂ ਸਾਡੀ ਆਰਗੇਨਾਈਜੇਸ਼ਨ ਨਾਲ ਸੰਪਰਕ ਕਰ ਸਕਦਾ ਹੈ।
ਤੇ ਸਾਲਾ ਕੁਛ ਜ਼ਿਆਦੇ ਉੱਚੀ ਨਹੀਂ ਬੰਗਾਂ ਜੀਆਂ ਦੇਈ ਜਾਂਦਾ। ਓ ਬੱਬਲ।
ਹਾਂਜੀ।
ਇਹਨੂੰ ਲਿਆ ਸਾਲੇ ਨੂੰ ਫੜ ਕੇ ਮਰੋੜ ਗਿਆ ਦੀ ਧੌਣ ਦੀ।
ਮੈਂ ਕਢਾਉਣਾ ਇਹਦੀ।
ਓਏ ਬਹਿ ਜਾ ਰਾਣੇ, ਛੱਡ ਯਾਰ, ਕੋਈ ਨਾ।
ਆਏ ਕਿਵੇਂ ਕੋਈ ਨਹੀਂ ਯਾਰ, ਇਹ ਬੋਲਦਾ ਕਿਵੇਂ ਤੈਨੂੰ ਸਾਲਾ? ਗੁੰਡਾਗਰਦੀ ਦਿਖਾ ਦਿੰਦੇ ਇਹਨੂੰ ਸਾਲੇ ਨੂੰ ਅੱਜ।
ਉਹ ਨਹੀਂ ਯਾਰਾ, ਜੱਸਾ ਮੁੰਡਾ ਵਧੀਆ, ਬਸ ਮੇਰੇ ਬਾਰੇ ਐਵੇਂ ਗਲਤਫਹਿਮੀ ਜੀ ਪਾਲੀ ਫਿਰਦਾ, ਹੋਰ ਕੁਝ ਨਹੀਂ।
ਤੇ ਗਲਤਫਹਿਮੀ ਦੂਰ ਕਰ ਦਿੰਦੇ ਦੀ ਅੱਜ।
ਫੇਰ ਉਹੀ ਗੱਲਾਂ ਯਾਰ, ਤੂੰ ਚਾਹ ਪੀ। ਛੋਟੂ।
ਹਾਂਜੀ ਬਾਈ।
ਉਹ 5-7 ਕੱਪ ਚਾਹ ਦੇ ਲੈ ਕੇ ਆ, ਨਾਲੇ ਬ੍ਰੈਡ ਪਕੌੜੇ ਲੈ ਕੇ ਆ।
ਲਿਆਉਣਾ ਬਾਈ।
ਬੰਦਾ ਵਧੀਆ ਤੂੰ, ਯਾਰੀ ਲਾਉਣ ਦਾ ਸਵਾਦ ਆਊ ਤੇਰੇ ਨਾਲ।
ਰਾਣੇ ਤੇ ਸੁਲਤਾਨ ਦੀ ਦੋਸਤੀ ਦੀਆਂ ਗੱਲਾਂ ਹੋਣ ਲੱਗ ਗਈਆਂ ਸੀ। ਹੁਣ ਇਹ ਇੱਕੋ ਹੀ ਗਰੁੱਪ ਬਣ ਗਿਆ ਸੀ ਤੇ ਰਾਣਾ ਸੁਲਤਾਨ ਦੀ ਹਰ ਇੱਕ ਰੈਲੀ 'ਚ ਦਿਖਦਾ ਸੀ ਤੇ ਝਿੰਜਰ ਉਹਨਾਂ ਦਾ ਨਾਮੋ ਨਿਸ਼ਾਨ ਖਤਮ ਕਰਤਾ ਸੀ।
ਉਹ ਤੇਰੇ ਵੀ ਵੰਡਦਾ ਪੱਤੇ?
ਉਹ ਨਹੀਂ ਯਾਰ, ਮੈਂ ਕਿਤਾਬ ਪੂਰੀ ਕਰਨੀ ਆ।
ਸਿੱਧੂ ਤੂੰ ਤਾਂ ਖੇਡੇਗਾ?
ਨਾ ਭਰਾ, ਤੁਸੀਂ ਖੇਡੋ।
ਪਿੱਛੋਂ ਦੇਖ ਕੇ ਨਾ ਬੋਲੀ।
ਕੈਸੇ ਪੱਤੇ ਦਿੱਤੇ ਯਾਰ ਤੂੰ, ਜਮਾਂ
ਲਾਲੀ ਤੂੰ ਕੀ ਲਿਖੀ ਜਾਨੀ ਆ?
ਪ੍ਰਧਾਨ ਸਾਹਿਬ ਦੀ ਸਪੀਚ ਲਿਖ ਰਹੀ ਆ। ਕੱਲ ਨੂੰ ਪ੍ਰਧਾਨ ਬਣ ਜਾਣਾ ਇਹਨੇ। ਸਟੂਡੈਂਟਾਂ ਦਾ ਧੰਨਵਾਦ ਕਰਨ ਲਈ ਕੁਛ ਤਾਂ ਚਾਹੀਦਾ।
ਲੈ ਸੁਲਤਾਨ ਹੋਣੀ ਹੁਣ ਲਿਖੀਆਂ ਸਪੀਚਾਂ ਬੋਲਣਗੇ।
ਹਾਂ, ਅੱਗੇ ਵੀ ਮੇਰੀਆਂ ਲਿਖੀਆਂ ਹੀ ਬੋਲਦਾ ਹੈ।
ਪਰ ਅੱਜ ਮੈਂ ਆਪਣੀ ਮਰਜ਼ੀ ਨਾਲ ਬੋਲੂੰਗਾ।
ਬਸ ਬਸ ਸੁਲਤਾਨ ਜੀ, ਟਕੇ ਰਹੋ। ਤੁਹਾਡੀਆਂ ਸਪੀਚਾਂ 'ਚ ਗੱਲਾਂ ਘੱਟ ਤੇ ਬਦਮਾਸ਼ੀ ਜ਼ਿਆਦਾ ਹੁੰਦੀ ਆ। ਜੋ ਮੈਂ ਲਿਖ ਕੇ ਦਊਂਗੀ ਉਹੀ ਬੋਲਣਾ ਹੈ, ਸਮਝ ਆਈ?
ਓਕੇ ਗੁਰੂਆ, ਓਕੇ ਓਕੇ ਓਕੇ।
ਹਾਏ, ਮੇਰਾ ਤਾਂ ਪੀਜੀ ਬੰਦ ਹੋ ਜੂ ਸੁਲਤਾਨ।
ਬਾਈ ਪੱਤਾ ਤਾਂ ਸੱਟ ਯਾਰ।
ਚਲੋ ਮੈਨੂੰ ਛੱਡ ਕੇ ਆਓ।
ਚੱਕ ਮੋੜ ਜਾ ਦੀਪੇ, ਛੱਡ ਕੇ ਆ ਯਾਰ।
ਹਾਂ ਬਾਈ। ਸਿੱਧੂ ਤੂੰ ਛੱਡਿਆ ਯਾਰ। ਬਾਈ ਤੁਹਾਨੂੰ ਹੀ ਜਾਣਾ ਪੈਣਾ।
ਬਣਦਾ ਵੀ ਇਹਦਾ ਹੀ ਹੈ।
ਬਹੁਤ ਲਹੂ ਪੀਨੀ ਹੈ ਯਾਰ।
ਹੁਣ ਅੱਧੀ ਰਾਤ ਨੂੰ ਚਸ਼ਮਾ ਲਾਏਗਾ।
ਚੱਲ ਤੈਨੂੰ ਤਾਂ ਸੂਏ 'ਚ ਸੁੱਟ ਕੇ ਆਉਂਗਾ ਮੈਂ।
ਜਿੱਥੇ ਮਰਜ਼ੀ ਸਿੱਟੇ, ਚੱਲ ਤਾਂ ਸਹੀ।